ਸਭ ਤੋਂ ਪਹਿਲੇ ਤੇ ਆਪਣੀ ਪਾਰਟੀ ਦੀ ਲੀਡਰਸ਼ਿਪ ਦਾ ਬਹੁਤ ਧੰਨਵਾਦੀ ਹਾਂ ਵੀ ਉਹਨਾਂ ਨੇ ਮੈਨੂੰ ਇਸ ਯੋਗ ਸਮਝਿਆ, ਪਾਰਟੀ ਦੀ ਟਿਕਟ ਦੇ ਕੇ ਮੈਨੂੰ ਮੇਰਾ ਮਾਣ ਕੀਤਾ ਉਹਨਾਂ ਨੇ ਤੇ ਮੈਨੂੰ ਇਹ ਇਲੈਕਸ਼ਨ ਲੜਨ ਦਾ ਜਿਹੜਾ ਹੁਕਮ ਕੀਤਾ। ਮੈਂ ਪਾਰਟੀ ਦੀਆਂ ਪਾਲਿਸੀਆਂ, ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਨੈਸ਼ਨਲ ਕਨਵੀਨਰ ਨੇ, ਭਗਵੰਤ ਮਾਨ ਜੀ ਜਿਹੜੇ ਸਾਡੇ ਚੀਫ ਮਿਨਿਸਟਰ ਪੰਜਾਬ ਨੇ, ਜਿਹੜੀਆਂ ਉਹਨਾਂ ਦੇ ਪਾਲਿਸੀ ਪ੍ਰੋਗਰਾਮਸ ਨੇ, ਜੋ ਇਮਾਨਦਾਰੀ ਨੂੰ ਲੈ ਕੇ ਉਹ ਚੱਲੇ ਨੇ, ਉਸੀ ਪਾਰਟੀ ਦੀਆਂ ਜਿਹੜੀਆਂ ਪਾਲਿਸੀਜ਼ ਨੇ ਉਹਨਾਂ ਨੂੰ ਮੈਂ ਵਾਰਡ ਦੇ ਵਿੱਚ ਘਰ ਘਰ ਪਹੁੰਚਾਵਾਂਗਾ। ਗੁਰਦਾਸਪੁਰ ਦੇ ਵਿੱਚ ਅੱਜ ਜੇ ਕੋਈ ਸਭ ਤੋਂ ਵੱਡਾ ਕਰਪਸ਼ਨ ਦਾ ਅੱਡਾ ਹੈਗਾ ਤੇ ਉਹ ਮਿਊਨਿਸਪਲ ਕੌਂਸਲ ਆ। ਇੱਥੇ ਕੋਈ ਕੰਮ, ਕਿਸੇ ਦਾ ਨਕਸ਼ਾ, ਕਿਸੇ ਦਾ ਕੰਮ ਪੈਸੇ ਤੋਂ ਬਿਨਾਂ ਨਹੀਂ ਹੁੰਦਾ ਔਰ ਡਿਵੈਲਪਮੈਂਟ ਦੇ ਸਾਰੇ ਕੰਮ ਰੁਕੇ ਦੇ ਆ। ਸੀਵਰੇਜ ਦਾ ਸਾਰਾ ਸਿਸਟਮ ਬਲਾਕ ਹੋਇਆ ਦਾ, ਜਿੰਨਾ ਕੂੜਾ ਸਾਰਾ ਜਿਹੜਾ ਗਲੀਆਂ ਦੇ ਬਾਹਰ ਆ ਕੇ ਸੜਕਾਂ ਦੇ ਉੱਤੇ ਸੁੱਟਿਆ ਜਾਂਦਾ। ਔਰ ਜੇ ਤੁਸੀਂ ਆ ਕੇ ਕਿਤੇ ਧਿਆਨ ਨਾਲ, ਤੁਸੀਂ ਪ੍ਰੈਸ ਰਿਪੋਰਟਰ ਹੋ, ਤੁਸੀਂ ਦੇਖੋ ਜਿੰਨਾ ਬਾਈਪਾਸ ਦਾ ਆਸ-ਪਾਸ ਆ ਸਾਰਾ ਕੂੜਾ ਉੱਥੋਂ ਸੁੱਟਿਆ ਜਾਂਦਾ। ਉਹ ਹਵਾ ਜਿਹੜੀ ਆ ਉਹ ਸਾਡੇ ਕੋਲ ਅੰਦਰ ਆਉਂਦੀ ਹੈ, ਉਸੇ ਹਵਾ ਦੇ ਵਿੱਚ ਹੀ ਅਸੀਂ ਆਪਣੀ ਜ਼ਿੰਦਗੀ ਜੀਂਦੇ ਪਏ ਹਾਂ। ਮੈਂ ਤੁਹਾਡੇ ਨਾਲ, ਤੁਹਾਡੇ ਮਾਧਿਅਮ ਰਾਹੀਂ ਆਪਣੀ ਵਾਰਡ ਦੇ ਲੋਕਾਂ ਨਾਲ, ਗੁਰਦਾਸਪੁਰ ਦੇ ਲੋਕਾਂ ਨਾਲ ਇਹ ਪ੍ਰੋਮਿਸ ਕਰਦਾ ਵੀ ਇਹ ਤਾਂ ਸਿਰਫ ਇੱਕ ਸਾਲ ਲਈ ਬਾਈ ਇਲੈਕਸ਼ਨ ਹੋ ਰਹੀ ਹੈ। ਜਦੋਂ ਸਾਡੀ ਸਾਲ ਡੇਢ ਸਾਲ ਬਾਅਦ ਇਹ ਟੈਨਿਓਰ ਖਤਮ ਹੋਣੀ ਹੈ, ਜਦੋਂ ਪੂਰੀ ਇਲੈਕਸ਼ਨ ਪੂਰੀ ਤਰ੍ਹਾਂ ਹੋਏਗੀ, ਅਸੀਂ ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਉਨੱਤੀ ਦੀਆਂ ਉਨੱਤੀ ਸੀਟਾਂ ਜਿੱਤ ਜਾਂਗੇ। ਉੱਨੀ ਸੌ ਸੰਤਾਲੀ ਤੋਂ ਲੈ ਕੇ ਇਹ ਪਿਛਲੀ ਵਾਰ ਸਿਰਫ ਇੱਕ ਇੱਦਾਂ ਦਾ ਹੋਇਆ ਵੀ ਕਿਸੇ ਇੱਕ ਪਾਰਟੀ ਨੇ ਉਨੱਤੀ ਦੀ ਉਨੱਤੀ ਸੀਟਾਂ ਜਿੱਤੀਆਂ ਹੋਣ। ਇਹਨਾਂ ਨੇ ਪੂਰੀ ਲੋਕਤੰਤਰ ਦੀ ਉਦੋਂ ਹੱਤਿਆ ਕੀਤੀ, ਲੋਕਾਂ ਨੂੰ ਬੂਥ ਨਹੀਂ ਲਾਉਣ ਦਿੱਤੇ, ਲੋਕਾਂ ਨੂੰ ਇਹਨਾਂ ਨੇ ਮਤਲਬ ਜ਼ਬਰਦਸਤੀ ਖਲੋਣ ਨਹੀਂ ਦਿੱਤਾ ਕੋਈ ਕਿਸੇ ਨੂੰ। ਇਹਨਾਂ ਨੇ ਮਸ਼ੀਨਾਂ ਰਾਹੀਂ ਜ਼ਬਰਦਸਤੀ ਵੋਟਾਂ ਪਵਾ ਕੇ ਜਿਹੜਾ ਕਈ ਮੇਰੇ ਆ ਸਾਥੀ ਪਿੰਟੇ ਵਰਗੇ ਜਿਨ੍ਹਾਂ ਨੇ ਪਿਛਲੀ ਵਾਰੀ ਵੀ ਇਲੈਕਸ਼ਨ ਲੜੀ ਔਰ ਇਹ ਬਹੁਤ ਇਹਨਾਂ ਦਾ ਆਧਾਰ ਸੀ ਮਤਲਬ ਆਪਣੀ ਵਾਰਡ ਦੇ ਵਿੱਚ, ਉਹ ਵੀ ਇਹਨਾਂ ਨੇ ਮਸ਼ੀਨਾਂ ਨਾਲ ਹਰਾਇਆ। ਅਸੀਂ ਬਿਲਕੁਲ ਗੁਰਦਾਸਪੁਰ ਦੇ ਵਿੱਚ ਮਿਊਨਿਸਪਲ ਕੌਂਸਲ ਦੇ ਵਿੱਚ ਜਿਹੜੀ ਲੋਕਤੰਤਰ ਦੀ ਬਹਾਲੀ ਆ ਉਹਨੂੰ ਕਰਾਂਗੇ ਤੇ ਜਿਹੜਾ ਸਾਡਾ ਮੇਨ ਮਕਸਦ ਆ ਕਰਪਸ਼ਨ, ਜਿਹੜੀ ਮਿਊਨਿਸਪਲ ਕਮੇਟੀ ਦੇ ਵਿੱਚ, ਜਿਹੜਾ ਗੁਰਦਾਸਪੁਰ ਦੇ ਵਿੱਚ ਸਭ ਤੋਂ ਵੱਡਾ ਕਰਪਸ਼ਨ ਦਾ ਅੱਡਾ ਜਿਹੜਾ ਮਿਊਨਿਸਪਲ ਕਮੇਟੀ ਬਣਿਆ ਹੋਇਆ, ਉਹ ਅਸੀਂ ਕਰਪਸ਼ਨ ਨੂੰ ਬੰਦ ਕਰਾਂਗੇ। ਜੇ ਮੈਨੂੰ ਮੇਰੇ ਵਾਰਡ ਦੇ ਲੋਕਾਂ ਨੇ ਸ਼ਕਤੀ ਦਿੱਤੀ, ਉਹਨਾਂ ਦੀ ਸ਼ਕਤੀ ਦੇ ਨਾਲ ਮੈਂ ਇਹਨਾਂ ਨੂੰ ਹਾਊਸ ਦੇ ਵਿੱਚ ਹਰ ਇੱਕ ਸਵਾਲ ਜਿਹੜਾ ਇਹਨਾਂ ਦਾ ਕਰਪਸ਼ਨ ਦਾ, ਚਾਹੇ ਉਹ ਲੋਕਾਂ ਦੇ ਕੱਚੇ ਕੋਠਿਆਂ ਦੀ ਗਰਾਂਟਾਂ ਦਾ ਹੋਏ, ਚਾਹੇ ਉਹ ਜਿਹੜੇ ਸਫਾਈ ਸੇਵਕ ਜਿਹੜੇ ਠੇਕੇ ਇਹਨਾਂ ਨੇ ਦਿੱਤੇ ਦੇ ਆ, ਜੇ ਠੇਕਾ ਡੇਢ ਸੌ ਬੰਦਿਆਂ ਦਾ ਤੇ ਇੰਪਲਾਈ ਪੰਜਾਹ ਬੰਦੇ ਹੋਏ ਦੇ ਆ, ਮੈਂ ਇਹਨਾਂ ਕੋਲੋਂ ਉਸ ਹਾਊਸ ਦੇ ਵਿੱਚ ਇੱਕ ਇੱਕ ਚੀਜ਼ ਦਾ ਹਿਸਾਬ ਲਵਾਂਗਾ। ਪੂਰੀ ਇਮਾਨਦਾਰੀ ਨਾਲ ਕੰਮ ਕਰਾਂਗਾ, ਆਪਣੀ ਪਾਰਟੀ ਦੀ ਜਿਹੜੀ ਨੀਤੀ ਆ ਉਹਦੇ ਉੱਤੇ ਚੱਲਦੇ ਹੋਏ ਆਪਾਂ ਕੰਮ ਕਰਾਂਗੇ। ਇਹੀ ਮੇਰਾ ਸਾਰਿਆਂ ਨੂੰ ਪ੍ਰੋਮਿਸ ਆ ਔਰ ਮੈਂ ਸਾਰੇ ਵਾਰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਹ ਕਹਿਣਾ ਵੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦੇ ਉੱਤੇ ਤੇ ਭਗਵੰਤ ਮਾਨ ਜੀ ਦੀ ਸੋਚ ਦੇ ਉੱਤੇ ਆਪਾਂ ਇੱਕ ਇਮਾਨਦਾਰ ਸਿਸਟਮ ਨੂੰ ਅੱਗੇ ਲੈ ਕੇ ਚੱਲੀਏ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਮਾਧਿਅਮ ਰਾਹੀਂ ਅੱਜ ਮੈਂ ਜਿਹੜੀ ਆ ਉਹ ਇਹ ਸਾਰੀ ਗੱਲ ਕਰ ਸਕਿਆ।
ਆਮ।